ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਜੀ Peer Baba jinda saheed Gurdwara ਸਾਹਿਬ ਤੇ ਨੂਰਪੁਰਬੇਦੀ, ਤੇ ਨਾਲ ਦੀ ਨਾਲ ਦਿਖਾਵਾਂਗੇ ਜਿੱਥੇ ਤੁਸੀਂ ਦੇਖ ਰਹੇ ਹੋ ਇਸ ਟਾਈਮ ਮੈਂ ਵੀਡੀਓ ਬਣਾ ਰਿਹਾ, nature park, nature cum traffic park ਵਿੱਚ ਰੋਡਸ ਬਣਾਏ ਹੋਏ ਆ ਬੱਚਿਆਂ ਨੂੰ ਦਿਖਾਉਣ ਲਈ, ਲਾਈਟਾਂ ਵਗੈਰਾ ਲਾਈਆਂ ਚੌਂਕ ਵਾਲੀਆਂ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਮੂਰਤੀਆਂ, ਸਟੈਚੂ ਇੱਧਰ ਵੀ ਬਣੇ ਹੈ। ਕਰਾਵਾਂਗੇ ਤੁਹਾਨੂੰ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ, ਦੱਸਾਂਗੇ ਇਤਿਹਾਸ Peer Baba jinda saheed ਜੀ ਦਾ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਉੱਥੇ। ਪਹਿਲੇ ਤੁਹਾਨੂੰ ਕਰਾਵਾਂਗੇ ਉਹਦੇ ਦਰਸ਼ਨ, ਫਿਰ ਬਾਅਦ ਚ ਘੁਮਾਵਾਂਗੇ ਇਸ ਪਾਰਕ 'ਚ। ਆਓ ਫਿਰ ਬਣੇ ਰਹੋ ਵੀਡੀਓ 'ਚ, ਦਿਖਾਉਂਦੇ ਹਾਂ ਜੀ ਅੱਗੇ ਅੱਗੇ ਤੁਹਾਨੂੰ ਸਾਰਾ ਵਿਊ ਤੇ ਦੱਸਾਂਗੇ ਇਤਿਹਾਸ। ਆ ਜਾਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਅਸਥਾਨ Peer Baba jinda saheed ਨੂਰਪੁਰਬੇਦੀ।
ਕਰੋ ਦਰਸ਼ਨ ਤੇ ਦੱਸਾਂਗੇ ਤੁਹਾਨੂੰ ਵੀਡੀਓ ਚੱਲਦੀ ਚੱਲਦੀ 'ਚ ਇਸ ਨਾਲ ਸੰਬੰਧਿਤ ਇਤਿਹਾਸ। ਤੇ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਇਸ ਸਥਾਨ 'ਤੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਤੇ ਨਾਲ ਹੀ ਉਹਨਾਂ ਪੀਰਾਂ ਦੀ ਇੱਥੇ ਸਥਾਨ ਬਣਿਆ ਹੋਇਆ ਹੈ, ਜਿਨ੍ਹਾਂ ਨੂੰ Peer Baba jinda saheed ਦਾ ਨਾਮ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤਾ ਗਿਆ ਹੈ। ਇੱਕ ਪ੍ਰਸਿੱਧ ਲੇਖਾਕਾਰ ਹੋਏ ਹੈ ਭਾਈ ਕਾਹਨ ਸਿੰਘ, ਉਹਨਾਂ ਦੀ ਪੁਸਤਕ 'ਚ ਇਸ ਸਥਾਨ ਦਾ ਵਰਣਨ ਕੀਤਾ ਗਿਆ। ਇਹ ਹੈ ਜੀ ਉਹ ਅਸਥਾਨ ਬਾਬਾ ਜੀ ਦਾ। ਤੇ ਆਓ ਦੱਸੀਏ ਤੁਹਾਨੂੰ ਇਸ ਸਥਾਨ ਦੇ ਬਾਰੇ 'ਚ, ਇਸ ਦੇ ਇਤਿਹਾਸ ਬਾਰੇ। ਕਿਹਾ ਜਾਂਦਾ ਹੈ ਜਦੋਂ ਗੁਰੂ ਮਹਾਰਾਜ ਇਸ ਇਲਾਕੇ 'ਚ ਵਿਚਰ ਰਹੇ ਸੀ, ਮੋਸਟਲੀ ਇਹ ਜੰਗਲੀ ਏਰੀਆ ਹੀ ਹੁੰਦਾ ਸੀ, ਉਦੋਂ ਗੁਰੂ ਸਾਹਿਬ ਆਪਣੇ ਇੱਕਾ ਦੁੱਕਾ ਸਿੰਘਾਂ ਨਾਲ ਹੀ ਇਸ ਸਥਾਨ 'ਚ ਕਿਤੇ ਜਾ ਰਹੇ ਸੀ। ਉਦੋਂ ਉਹਨਾਂ ਨੂੰ ਦੋ ਮੁਗਲ ਰਾਜੇ ਗਨੀ ਖਾਂ ਅਤੇ ਮਨੀ ਖਾਂ, ਉਹਨਾਂ ਨੇ ਗੁਰੂ ਸਾਹਿਬ ਨੂੰ ਪਛਾਣ ਲਿਆ ਅਤੇ ਉਹਨਾਂ ਦਾ ਪਿੱਛਾ ਸ਼ੁਰੂ ਕਰ ਦਿੱਤਾ। ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਚਕਮਾ ਦੇਣ ਲਈ ਆਪਣਾ ਰਾਹ ਬਦਲ ਕੇ ਉਹ ਇਸ ਸਥਾਨ 'ਤੇ ਪਹੁੰਚੇ। ਇਸ ਸਥਾਨ 'ਤੇ ਕੋਈ ਪੀਰ ਬਾਬਾ ਜੀ ਆਪਣੀ ਛੋਟੀ ਜਿਹੀ ਕੁਟੀਆ 'ਚ ਰਿਹਾ ਕਰਦੇ ਸਨ ਅਤੇ ਉੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਰਨ ਲਈ। ਉਸ ਤੋਂ ਬਾਅਦ 'ਚ ਜਦੋਂ ਉਹ ਦੋ ਮੁਗਲ ਗੁਰੂ ਮਹਾਰਾਜ ਦਾ ਪਿੱਛਾ ਕਰਦੇ ਇਸ ਸਥਾਨ 'ਤੇ ਪਹੁੰਚੇ, ਉਹਨਾਂ ਨੇ ਪੀਰ ਬਾਬਾ ਨੂੰ ਪੁੱਛਿਆ ਕਿ ਤੁਸੀਂ ਗੁਰੂ ਸਾਹਿਬ ਨੂੰ ਇੱਥੇ ਦੇਖਿਆ ਜਾਂ ਇਸ ਜਗ੍ਹਾ 'ਤੇ ਤਾਂ ਨਹੀਂ ਆਏ? ਉਦੋਂ ਉਹਨਾਂ ਨੇ ਗੁਰੂ ਸਾਹਿਬ ਦੇ ਹੱਕ 'ਚ ਝੂਠੀ ਗਵਾਹੀ ਦਿੱਤੀ ਕਿ ਨਹੀਂ, ਇਸ ਸਥਾਨ 'ਤੇ, ਇਸ ਜਗ੍ਹਾ 'ਤੇ ਮੇਰੇ ਕੋਲ ਨਹੀਂ ਆਏ ਉਹ। ਅਤੇ ਜਦੋਂ ਕਿਹਾ ਜਾਂਦਾ ਹੈ ਜਦੋਂ ਉਹ ਚਲੇ ਜਾਂਦੇ ਆ, ਉਸ ਤੋਂ ਬਾਅਦ 'ਚ ਜੋ ਬਾਬਾ ਜੀ ਸੀਗੇ ਉੱਥੇ ਪੀਰ ਬਾਬਾ, ਉਹਨਾਂ ਨੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਕਿ ਅੱਜ ਮੈਨੂੰ ਝੂਠੀ ਗਵਾਹੀ ਦੇਣੀ ਪੈ ਗਈ ਅਤੇ ਜੋ ਕਿ ਜੀਵਨ 'ਚ ਮੇਰੇ ਨਾਲ ਪਹਿਲੀ ਵਾਰ ਹੋਇਆ ਕਿ ਮੈਂ ਝੂਠ ਬੋਲਿਆ ਹੋਵੇ।
ਅਤੇ ਅੱਜ ਤੋਂ ਬਾਅਦ 'ਚ ਮੈਂ ਜਿੰਦਾ ਸਮਾਧੀ ਲੈ ਲਊਂਗਾ। ਉਦੋਂ ਮਹਾਰਾਜ ਨੇ ਕਿਹਾ ਕਿ ਚਲੋ ਇਹ ਤਾਂ ਤੁਹਾਡੀ ਆਪਣੀ ਇੱਛਾ ਏ, ਜੇ ਤੁਸੀਂ ਸਮਾਧੀ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਪਰ ਤੁਹਾਨੂੰ ਅੱਜ ਇਸ ਜੋ ਉਹਨਾਂ ਨੇ ਗੁਰੂ ਸਾਹਿਬ ਦੇ ਹੱਕ 'ਚ ਉਹਨਾਂ ਨੂੰ ਉੱਥੇ ਝੂਠੀ ਗਵਾਹੀ ਦਿੱਤੀ ਜਾਂ ਝੂਠ ਬੋਲਿਆ, ਉਸ ਹੱਕ 'ਚ ਅੱਜ ਤੁਹਾਨੂੰ ਇੱਕ ਵਰ ਦਿੱਤਾ ਜਾਂਦਾ ਹੈ ਕਿ ਆਉਣ ਵਾਲੇ ਸਮੇਂ 'ਚ ਇਸ ਸਥਾਨ 'ਤੇ ਸੱਚ ਅਤੇ ਝੂਠ ਦਾ ਨਿਤਾਰਾ ਹੋਇਆ ਕਰੂਗਾ। ਇਸ ਸਥਾਨ 'ਤੇ ਆ ਕੇ ਸਾਡੇ ਲੋਕਲ ਪਿੰਡਾਂ 'ਚ ਆਮ ਗੱਲ ਚੱਲਦੀ ਹੈ ਇਹ ਕਿ ਜਦੋਂ ਕਿਤੇ ਦੋ ਧਿਰਾਂ 'ਚ ਲੜਾਈ ਹੋ ਜਾਏ, ਜਿਹੜਾ ਸੱਚਾ ਬੰਦਾ ਉੱਠ ਕੇ ਫਟਾਫਟ ਕਹਿ ਦਿੰਦਾ ਹੈ, ਚੱਲ ਪੀਰਾਂ ਦੇ ਖਾ ਉੱਥੇ ਸਹੁੰ। ਤਾਂ ਉਦੋਂ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੂੰ ਵਰ ਦਿੱਤਾ ਹੈ, ਇਸ ਸਥਾਨ 'ਤੇ ਝੂਠਾ ਕਹਿੰਦੇ ਐ ਕਿ ਦੋ ਮਿੰਟ ਵੀ ਟਿਕ ਨਹੀਂ ਪਾਉਂਦਾ ਜਾਂ ਪਹਿਲਾਂ ਹੀ ਆਉਣ ਤੋਂ ਹੀ ਗੁਰੇਜ਼ ਕਰਦਾ। ਇੱਥੋਂ ਸਾਫ਼ ਪਤਾ ਲੱਗ ਜਾਂਦਾ ਕਿ ਸੱਚਾ ਕੌਣ ਹੈ ਅਤੇ ਝੂਠਾ ਕੌਣ ਹੈ। ਇਹ ਸੀਗਾ ਜੀ ਇਸ ਅਸਥਾਨ ਬਾਰੇ ਕੁਛ ਜਾਣਕਾਰੀ। ਜਗ੍ਹਾ ਤੁਸੀਂ ਦੇਖੀ, ਲੰਗਰ ਹਾਲ ਵੀ ਹੈ, ਬਹੁਤ ਖੁੱਲ੍ਹੀ ਡੁੱਲੀ, ਪਾਰਕਿੰਗ ਲਈ ਵੀ, ਜੋ ਸ਼ੁਰੂ 'ਚ ਮੈਂ ਤੁਹਾਨੂੰ ਸ਼ੋਟ ਦਿਖਾਇਆ, ਪਾਰਕਿੰਗ ਲਈ ਵੀ ਬਹੁਤ ਖੁੱਲ੍ਹੀ ਜਗ੍ਹਾ ਹੈ। ਹਰ ਵੀਰਵਾਰ ਇੱਥੇ ਮੇਲੇ ਦੀ ਤਰ੍ਹਾਂ ਪੂਰੀ ਸੰਗਤ ਪਹੁੰਚਦੀ ਹੈ। ਅਤੇ ਇਹ ਸੀਗਾ ਜੀ ਪਿੱਛੇ ਕੁਛ ਬੈਕ ਸਾਈਡ 'ਤੇ ਬਣਾਇਆ ਹੋਇਆ ਨੇਚਰ ਪਾਰਕ, ਟ੍ਰੈਫਿਕ ਪਾਰਕ। ਇਹ ਹੈ ਜੀ ਉਹਦਾ ਆਲਾ ਦੁਆਲਾ, ਬੱਚਿਆਂ ਦੇ ਖੇਲਣ ਲਈ ਲਾਈਟਸ ਲਾ ਕੇ ਇੱਥੇ ਜੋ ਟ੍ਰੈਫਿਕ ਰੂਲ ਹੈ ਉਹ ਲਿਖੇ ਹੋਏ ਹੈ, ਉਹਨਾਂ ਨੂੰ ਦਰਸਾਉਂਦਾ ਇੱਕ ਪਾਰਕ ਤਿਆਰ ਕੀਤਾ ਗਿਆ। ਅਤੇ ਇਸ ਸਥਾਨ 'ਤੇ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਆ ਕੇ ਇਸ ਸਥਾਨ 'ਤੇ ਪਹੁੰਚਦੀਆਂ। ਇਹਦਾ ਨਾਮ ਹੀ ਇਸ ਉਹਦੇ 'ਤੇ ਚੱਲਦਾ ਹੈ ਕਿ ਹਾਂ, ਉੱਥੇ ਉਸ ਜਗ੍ਹਾ 'ਤੇ ਸੱਚ ਅਤੇ ਝੂਠ ਦਾ ਨਿਤਾਰਾ ਹੋ ਜਾਂਦਾ। ਇਸ ਕਰਕੇ ਕਦੇ ਵੀ ਅੱਜ ਵੀ ਕਿਸੇ ਦੋ ਧਿਰ 'ਚ ਕੋਈ ਲੜਾਈ ਹੋ ਜੇ, ਕੋਈ ਝੂਠੀ ਗਵਾਹੀ ਦੇ ਜੇ, ਉਹਦੇ ਉਸ ਸੱਚ ਅਤੇ ਝੂਠ ਦਾ ਨਿਤਾਰਾ ਇਸ ਸਥਾਨ 'ਤੇ ਆ ਕੇ ਹੋ ਜਾਂਦਾ। ਇਹ ਸੀਗਾ ਜੀ ਇੱਥੇ ਦਾ ਇਤਿਹਾਸ।
ਇਹ ਤੁਹਾਨੂੰ ਮੈਂ ਹੁਣ ਦਿਖਾ ਰਿਹਾ, ਪਿੱਛੇ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਬੈਕ ਸਾਈਡ ਹੈ ਇਹ ਪਾਰਕ ਦਾ ਦ੍ਰਿਸ਼। ਅਤੇ ਨਾਲ ਹੀ ਤੁਹਾਨੂੰ ਦੱਸੂੰਗਾ, ਇੱਥੇ ਇੱਕ ਓਬਰਾਏ ਕਰਕੇ ਇੱਕ ਲੈਬ ਹੈ, ਜਿੱਥੇ ਕਾਫੀ ਜਿਹੜੇ ਕੋਸਟਲੀ ਟੈਸਟ ਹੁੰਦੇ ਆ, ਬਲੱਡ ਟੈਸਟ, ਉਹ ਕਾਫੀ ਨਾ ਮਾਤਰ ਜਿਹੀ ਫੀਸ 'ਚ, ਕਿਸੇ ਟੈਸਟ ਦਾ ਮੁੱਲ ਦਸ ਰੁਪਏ, ਕਿਸੇ ਦਾ ਵੀਹ ਰੁਪਏ, ਅਤੇ ਉਹ ਆਪਾਂ ਇੱਥੇ ਆ ਕੇ ਟੈਸਟ ਕਰਵਾ ਸਕਦੇ ਹਾਂ। ਇਹ ਜਿਹੜੇ ਸਰਦਾਰ ਸਾਹਿਬ ਓਬਰਾਏ ਹੈ, ਬਿਜਨਸਮੈਨ ਦੁਬਈ 'ਚ, ਉਹਨਾਂ ਦੁਆਰਾ ਖੋਲ੍ਹੀ ਗਈ ਲੈਬ ਹੈ। ਇੱਕ ਇੱਥੇ ਹੈ, ਇੱਕ ਆਪਣੇ ਏਰੀਏ ਭਰਤਗੜ੍ਹ ਸਾਈਡ ਵੀ ਹੈ। ਇਹ ਹੈ ਜੀ ਉਹਦਾ board, Sunny Oberoi clinic lab. ਇਹਦਾ ਐਤਵਾਰ ਨੂੰ ਇਹ ਸੰਡੇ ਕਲੋਜ਼ ਹੁੰਦੀ ਹੈ ਅਤੇ ਬਾਕੀ ਸੋਮਵਾਰ ਤੋਂ ਸ਼ਨੀਵਾਰ ਅੱਠ ਤੋਂ ਚਾਰ ਇਹ ਲੈਬ ਖੁੱਲ੍ਹਦੀ ਹੈ। ਕੋਈ ਵੀ ਲੋੜਵੰਦ ਆ ਕੇ ਇੱਥੇ ਆਪਣੇ ਮਾਮੂਲੀ ਜਿਹੇ ਮੁੱਲ 'ਚ ਦਸ ਰੁਪਏ, ਵੀਹ ਰੁਪਏ, ਜ਼ਿਆਦਾ ਤੋਂ ਜ਼ਿਆਦਾ ਉਰੇ ਟੈਸਟ ਦੀ ਫੀਸ ਹੈਗੀ ਹੈ ਦੋ ਸੌ, ਔਰ ਦੋ ਸੌ ਪਲੱਸ ਟੈਸਟ ਜਿਹੜੇ ਇੱਥੇ ਹੁੰਦੇ ਹੈ। ਇਹ ਉਸੇ ਗੁਰਦੁਆਰਾ ਸਾਹਿਬ ਦੇ ਨਾਲ ਜੋ ਪਾਰਕ ਹੈ, ਉਹਦੇ ਨਾਲ ਜਗ੍ਹਾ ਉਰੇ ਬਣਾਈ ਹੋਈ ਹੈ। ਇੱਥੇ ਕੋਈ ਵੀ ਲੋੜਵੰਦ ਆ ਕੇ ਆਪਣਾ ਟੈਸਟ ਕਰਵਾ ਸਕਦਾ। ਇਹ ਰਸਤਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇੱਕ ਰਸਤਾ ਉੱਧਰੋਂ ਆਉਂਦਾ, ਇੱਕ ਆ ਬਾਹਰੋਂ ਬਾਹਰ ਗੇਟ ਬਣਾਇਆ ਹੋਇਆ ਇਹਨਾਂ ਨੇ। ਇਹ ਉਹ ਲੈਬ ਹੈ ਜੀ, ਕੋਈ ਵੀ ਲੋੜਵੰਦ ਆ ਕੇ ਇੱਥੇ ਆਪਣੇ ਟੈਸਟ ਕਰਵਾ ਸਕਦਾ। ਮਿਲਾਂਗੇ ਜੀ ਫਿਰ ਕਿਸੇ ਨਵੀਂ ਵੀਡੀਓ 'ਚ, ਕਿਸੇ ਨਵੇਂ ਸਥਾਨ ਦੇ ਕਰਾਵਾਂਗੇ ਦਰਸ਼ਨ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।